ਚੰਡੀਗੜ੍ਹ ਦੇ ਵਿੱਚ ਅੱਜ ਸਵੇਰੇ ਸਵੇਰੇ ਤੜਕਸਾਰ ਕਾਰਵਾਈ ਕੀਤੀ ਜਾ ਰਹੀ ਹੈ। ਇਹ ਪੀਲਾ ਪੰਜਾ ਚਲਾਇਆ ਗਿਆ। ਇਹ ਤਸਵੀਰਾਂ ਤੁਹਾਨੂੰ ਨਾਲ ਨਾਲ ਦਿਖਾ ਦਿੰਦੇ ਹਾਂ, ਜਿੱਥੇ ਕਿ ਪੀਲਾ ਪੰਜਾ ਜੋ ਕਿ ਤੁਸੀਂ ਦੇਖੋ ਜੇਸੀਬੀ ਮਸ਼ੀਨਾਂ ਦੇ ਨਾਲ ਪ੍ਰਸ਼ਾਸਨ ਪਹੁੰਚਿਆ ਹੈ। ਤਾਂ ਇਹ ਰੋਡ ਹੈ ਪੀਜੀਆਈ ਤੋਂ ਖੁੱਡਾ ਲਾਹੌਰਾ ਰੋਡ, ਜਿਸ ਜਗ੍ਹਾ ਉੱਤੇ ਕਾਫੀ ਆਪਾਂ ਗੱਲ ਕਰੀਏ ਸਬਜ਼ੀ ਤੇ ਹੋਰ ਦੁਕਾਨਾਂ ਸੀ, ਜਿਸ ਤੋਂ ਬਾਅਦ ਕਾਫੀ ਜਾਮ ਲੱਗਦਾ ਸੀ, ਜਿਸ ਤੋਂ ਬਾਅਦ ਪ੍ਰਸ਼ਾਸਨ ਤੁਸੀਂ ਦੇਖੋ ਸਵੇਰੇ ਸਵੇਰੇ ਚੰਡੀਗੜ੍ਹ ਜੇਸੀਬੀ ਮਸ਼ੀਨਾਂ ਲੈ ਕੇ ਪਹੁੰਚਿਆ ਹੈ। ਪੁਲਿਸ ਪ੍ਰਸ਼ਾਸਨ ਵੱਡੀ ਕਾਰਵਾਈ ਕਰ ਰਿਹਾ ਹੈ ਤੇ ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਪੁਲਿਸ ਕਿਸ ਤਰੀਕੇ ਦੇ ਵੀ ਲਾਅ ਐਂਡ ਆਰਡਰ ਸਥਿਤੀ ਅਗਰ ਖਰਾਬ ਹੁੰਦੀ, ਉਸ ਤੋਂ ਬਾਅਦ ਕਾਰਵਾਈ ਉਹਨਾਂ ਲੋਕਾਂ ਦੇ ਉੱਤੇ ਕੀਤੀ ਜਾ ਰਹੀ ਹੈ ਕੋਈ ਵਿਰੋਧ ਕਰਦਾ। ਤੁਸੀਂ ਦੇਖੋ ਕਿ ਆਹ ਦੇਖੋ, ਆਹ ਟੀਨਾਂ ਹੀ ਟੀਨਾਂ ਸੀ, ਜਿਸ ਪਾਸੇ ਅੱਜ ਜਿਹੜਾ ਜੇਸੀਬੀ ਮਸ਼ੀਨਾਂ ਦੇ ਨਾਲ ਇਹਨਾਂ ਨੂੰ ਢਾਹ ਢੇਰੀ ਕੀਤਾ ਜਾ ਰਿਹਾ ਹੈ, ਕਿਉਂਕਿ ਕਾਫੀ ਕਬਜ਼ਾ ਇਸ ਜਗ੍ਹਾ ਉੱਤੇ ਕੀਤਾ ਹੋਇਆ ਸੀ ਰੋਡ ਦੇ ਉੱਪਰ, ਜਿਸ ਨੂੰ ਲੈ ਕੇ ਲੋਕਾਂ ਵੱਲੋਂ ਇਸ ਚੀਜ਼ ਦਾ ਵਿਰੋਧ ਵੀ ਕੀਤਾ ਗਿਆ ਕਿ ਪ੍ਰਸ਼ਾਸਨ ਗਲਤ ਕਾਰਵਾਈ ਕਰ ਰਿਹਾ ਹੈ। ਪਰ ਪਿਛਲੇ ਪਾਸੇ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਸ ਜਗ੍ਹਾ ਟੀਨਾਂ ਦੇ ਨਾਲ ਸ਼ੈੱਡ ਬਣਾਏ ਹੋਏ ਸੀ, ਤਾਂ ਇਹ ਦੱਸਿਆ ਜਾ ਰਿਹਾ ਹੈ ਕਿ ਐਗਰੀਕਲਚਰ ਲੈਂਡ ਹੈ, ਤਾਂ ਐਗਰੀਕਲਚਰ ਲੈਂਡ ਦੇ ਵਿੱਚ ਜੋ ਐਗਰੀਕਲਚਰ ਸਬਜ਼ੀਆਂ ਫਸਲਾਂ ਹੀ ਹੋ ਸਕਦੀਆਂ ਨੇ, ਉਸ ਤੋਂ ਬਾਅਦ ਜਦੋਂ ਤੱਕ ਕਮਰਸ਼ੀਅਲ ਐਕਟੀਵਿਟੀ ਨਹੀਂ ਹੋ ਸਕਦੀ, ਜਿਸ ਕਾਰਨ ਪ੍ਰਸ਼ਾਸਨ ਨੇ ਤੁਸੀਂ ਦੇਖੋ ਕਿ ਜੋ ਵਾਇਓਲੇਸ਼ਨ ਸੀ ਉਸ ਨੂੰ ਕਾਰਵਾਈ ਕਰਕੇ ਹਟਾਇਆ ਗਿਆ। ਆ ਤੁਸੀਂ ਦੇਖੋ ਕਿੰਨਾ ਬੜਾ ਸ਼ੈੱਡ ਬਣਾਇਆ ਹੋਇਆ ਸੀ ਪਿਛਲੇ ਪਾਸੇ, ਤਾਂ ਉਸ ਦੀਆਂ ਚਾਦਰਾਂ ਹੁਣ ਤੋੜੀਆਂ ਜਾ ਰਹੀਆਂ ਨੇ, ਸ਼ੈੱਡ ਪੂਰਾ ਤੋੜਿਆ ਜਾ ਰਿਹਾ। ਇਹ ਤਸਵੀਰਾਂ ਤੁਸੀਂ ਦੇਖੋ ਕਿ ਮੌਕੇ ਦੇ ਅਧਿਕਾਰੀ ਵੀ ਖੜੇ ਨੇ ਤੇ ਨਾਲ ਦੀ ਨਾਲ ਪੁਲਿਸ ਪ੍ਰਸ਼ਾਸਨ ਵੀ, ਕਿਸੇ ਨੂੰ ਵੀ ਨਜ਼ਦੀਕ ਨਹੀਂ ਆਉਣ ਦਿੱਤਾ ਜਾ ਰਿਹਾ। ਕਾਫੀ ਲੋਕ ਰੋਡ ਦੇ ਉੱਤੇ ਦੇਖਣ ਵਾਲਿਆਂ ਦੀ ਭੀੜ ਲੱਗੀ ਹੋਈ ਹੈ, ਪਰ ਪ੍ਰਸ਼ਾਸਨ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਅਸੀਂ ਕਿਸੇ ਤਰੀਕੇ ਦੀ ਵੀ ਵਾਇਓਲੇਸ਼ਨ ਨਹੀਂ ਚਾਹਾਂਗੇ ਕਿ ਕਿਸ ਤਰੀਕੇ ਦਾ ਕੋਈ ਵਿਰੋਧ ਜਾਂ ਕਿਸ ਤਰੀਕੇ ਦੀ ਕੋਈ ਇਸ ਤਰੀਕੇ ਦਾ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋਵੇ ਤਾਂ ਪੁਲਿਸ ਕਾਰਵਾਈ ਕਰਨ ਲਈ ਖੜ੍ਹਿਆ ਹੈ। ਇਸ ਨੂੰ ਲੈ ਕੇ ਤਸਵੀਰਾਂ ਨੇ ਖੁੱਡਾ ਲਾਹੌਰਾ ਚੰਡੀਗੜ੍ਹ ਰੋਡ ਦੀਆਂ, ਜਿੱਥੇ ਕਿ ਤੁਸੀਂ ਦੇਖੋ ਕਿ ਰੋਜ਼ਾਨਾ ਜਾਮ ਲੱਗਦੇ ਸੀ, ਜਿਸ ਤੋਂ ਬਾਅਦ ਇਹ ਕਾਫੀ ਸ਼ਿਕਾਇਤਾਂ ਮਾਨਯੋਗ ਅਦਾਲਤ ਦੇ ਵਿੱਚ ਪਹੁੰਚੀਆਂ, ਜਿਸ ਤੋਂ ਬਾਅਦ ਜਾ ਕੇ ਇਹ ਕਾਰਵਾਈ ਕੀਤੀ ਜਾ ਰਹੀ ਹੈ। ਅਫਸਰ ਸਾਡੇ ਨਾਲ ਨੇ। ਸਰ, ਭਾਈ ਬਤਾ ਦਿਓ ਕਿ ਇਹ ਕਾਰਵਾਈ ਹੈ, ਇਹਨਾਂ ਨੋਟਿਸ ਦਿੱਤੇ ਸੀ ਜੀ?
ਹਾਂ, ਨੋਟਿਸ ਦੇ ਦੇ ਇਹਨਾਂ ਨੂੰ।
ਕਿੰਨੀ ਨੋਟਿਸ? ਦੋ ਤਿੰਨ ਦਿੱਤੇ?
ਉਹੀ ਮੈਂ ਪੁੱਛਣ ਲੱਗਿਆ ਤਾਂ ਫਾਈਲ ਦੱਸੂਗਾ।
ਕਿਹੜੇ?
ਹਾਂ।
ਕਿਹੜੇ ਅਫਸਰ?
ਦੇਖ ਕੇ।
ਮੈਂ ਦੱਸ ਦੋ ਫਿਰ ਨਾਲ ਨਾਲ ਆਪਾਂ ਨਾਲ ਨਾਲ ਆਉਣੇ ਆ, ਫਿਰ ਮਾੜਾ ਗੱਲ ਕਰ ਲਾਂਗੇ ਕਿਹੜੇ ਅਫਸਰ।
ਉਹ ਯਾਰ, ਕਿੰਨੇ ਨੋਟਿਸ ਨੇ, ਮੈਂ ਟੋਟਲ ਦੇਖੀ।
ਨੋਟਿਸ ਦੇਖਿਓ ਜੀ ਕਿੰਨੇ ਜੀ।
29 ਹੋ ਗਏ।
ਹੈਂ?
29।
29।
29 ਨੋਟਿਸ ਦਿੱਤੇ।
ਹਾਂ, 29 ਨੋਟਿਸ ਦੇ ਤੇ ਇਹਨਾਂ ਨੂੰ ਪਹਿਲੇ।
ਇੱਥੇ ਕਾਰਨ ਕੀ ਬਣਿਆ, ਕਿਉਂ ਤੋੜਨਾ ਪਿਆ ਇਹਨਾਂ ਨੂੰ ਵੈਸੇ?
ਇਹ ਇੱਥੇ ਐਕਚੁਅਲੀ ਜਿਹੜੀ ਸ਼ੈੱਡ ਤੇ ਸਾਰੇ ਬਣੇ ਹੋਏ, ਇਹ ਵੈਜੀਟੇਬਲ ਕੇ ਔਰ ਉਸਕੇ ਫਰੂਟ ਕੇ ਜ਼ਿਆਦਾਤਰ ਹੈਗੇ ਤੇ ਲੋਕੀ ਆਉਣ ਜਾਣ ਵਾਲੇ ਸਸਤਾ ਸਮਾਨ ਲੈਣ ਕੇ ਚੱਕਰ ਵਿੱਚ ਇੱਥੇ ਗੱਡੀ ਰੋਕ ਦਿੰਦੇ ਤੇ ਫਿਰ ਬਰਾਬਰ ਜਾਮ ਲੱਗ ਜਾਂਦਾ ਹੈ। ਬਾਰ-ਬਾਰ ਕੰਪਲੇਂਟਾਂ ਹੋਈ ਜਾ ਰਹੀਆਂ ਇਸ ਏਰੀਏ ਕੀ ਕਿ ਵੀ ਇੱਥੇ ਜਾਮ ਲੱਗਦਾ ਹੈ।
ਕਮਰਸ਼ੀਅਲ ਐਕਟੀਵਿਟੀ ਹੁੰਦੀ ਸੀ।
हाँ, ये भी इस वजह से भी अपना वैसे तो ये वायलेशन है ही पेरीफेरी एक्ट की। मैं बताऊँ बात, एग्रीकल्चर लैंड में इन्होंने स्ट्रक्चर खड़े करे हैं ਜਿਹੜੇ।
ਪਰ ਸਰ, ਇਹ ਐਗਰੀਕਲਚਰ ਲੋਕਾਂ ਦੀ ਸੀ ਜ਼ਮੀਨ, ਮਾਲਕਾਂ ਦੀ?
हाँ, ਜ਼ਮੀਨ ਮਾਲਕਾਂ की है, लेकिन जो स्ट्रक्चर अपनी इसके अंदर बंदा खेती कर सकता है, स्ट्रक्चर नहीं खड़ा कर सकता।
ਅੱਛਾ ਸਰ, ਜਿਹੜੇ ਰੋਡ ਦੇ ਉੱਤੇ ਕਾਫੀ ਠੇਕਾ ਵੀ ਕਾਫੀ ਜਾਮ ਲਾਉਣ ਦਾ ਕਾਰਨ ਬਣ ਰਿਹਾ ਹੈ, ਹੋਰ ਵੀ ਸਕੂਲ ਦੀਆਂ ਦੀਵਾਰਾਂ ਨੇ, ਉਹਨਾਂ ਨੂੰ ਵੀ ਚੌੜਾ ਕੀਤਾ ਜਾਵੇਗਾ ਆਉਣ ਵਾਲੇ ਦਿਨਾਂ 'ਚ?
ਉਹਨਾਂ ਆਉਣ ਵਾਲੇ ਟਾਈਮ ਵਿੱਚ ਉਹਨਾਂ ਨੂੰ ਵੀ ਕਰਿਆ ਜਾਏਗਾ।
ਨੋਟਿਸ ਵਗੈਰਾ ਦਿੱਤੇ ਜੀ?
ਹਾਂ, ਇਹਨਾਂ ਨੂੰ ਹਟਾਇਆ ਜਾਏਗਾ ਤੁਸੀਂ ਸਾਰਿਆਂ ਨੂੰ।
रोड की एक्सपेंशन भी होएगी आने वाले टाइम में, ये भी करना पड़ेगा।
ਕੋਈ ਵਿਰੋਧ ਤਾਂ ਨਹੀਂ ਹੋਇਆ ਇੱਥੇ ਦੇਖਣ ਨੂੰ? ਕੋਈ ਵਿਰੋਧ ਤਾਂ ਨਹੀਂ ਹੋਇਆ?
विरोध पहला मामूली जा होया लोगों का, वो होता ही है। मैं बताऊँ बात, स्टार्टिंग में जब भी कोई काम करते हैं तो उसके बाद फिर अब
ਇਹ ਪਰਲੇ ਰੋਡ ਤੇ ਹੀ ਬਹੁਤ ਜਾਮ ਲੱਗਦਾ, ਇਸ ਰੋਡ ਤੇ ਵੀ ਕਾਰਵਾਈ ਹੋਏਗੀ?
परले रोड पे भी होएगी कार्रवाई आने वाले दिनों में। हाँ, इधर।
ਜਾਂ ਫਿਰ ਇੱਕ ਫਲਾਈਓਵਰ ਦਾ ਵੀ ਰੌਲਾ ਪੈ ਰਿਹਾ ਕਿ ਫਲਾਈਓਵਰ ਬਣਨਾ ਇੱਥੇ, ਉਹਦਾ ਹੈ ਕੋਈ act?
In the mean time flyover की कोई प्रपोजल नहीं ਇੱਥੇ की हैगी, क्योंकि वो मेट्रो प्रोजेक्ट ਨੂੰ ਇਫੈਕਟ ਕਰਦੀ है, इस वजह से इन the mean time तो रोड की एक्सपेंशन की है।
ਇਹ ਰੋਡ ਤੋਂ ਕਿੰਨੇ ਪਿੱਛੇ ਹਟ ਕੇ ਬੰਦਾ ਆਪਣਾ ਕੰਮਕਾਰ ਖੋਲ ਸਕਦਾ ਜੀ, ਇਹਦੇ ਬਾਰੇ ਕੁਝ ਜਾਣਕਾਰੀ?
नहीं, ये तो जितनी रोड की विड्थ है उतना तो रोड तो खाली करना ही करना पड़ेगा, जब तक मैं बताऊँ बात रोड।
ਨਹੀਂ ਸਰ, ਜਿਵੇਂ ਸਾਡੀ ਇਹ ਮਾਲਕਾਨਾ ਜ਼ਮੀਨ ਹੈ, ਅਸੀਂ ਕਿੰਨਾ ਹਟ ਕੇ ਕੰਮ ਕਰ ਸਕਦੇ ਹਾਂ?
हाँ।
ਉਹ ਪੁੱਛ ਰਹੇ ਜੀ ਤੁਹਾਨੂੰ।
ਜਾਂ ਕਰ ਹੀ ਨਹੀਂ ਸਕਦੇ ਜੀ।
ਜੇ ਸਾਡੀ ਆਪਣੀ ਜ਼ਮੀਨ, ਅਸੀਂ ਕਰ ਹੀ ਨਹੀਂ ਸਕਦੇ ਕੁਛ?
नहीं, उस पर रोड पर ਤੁਸੀਂ रोड तो पीछे अपना जितना तक रोड की जगह है
ਰੋਡ ਤੋਂ ਯਹਾਂ ਤੱਕ ਹੈ
ਨਹੀਂ ਨਹੀਂ
वो तो रोड
ਜੀ।
ਸਰ, ਅਸੀਂ ਐਂ ਪੁੱਛਣਾ ਚਾਹ ਰਹੇ, ਤੁਹਾਨੂੰ ਇੱਕ ਕੁਐਸਚਨ ਹੈ ਵੀ ਜੇ ਸਾਡੀ ਆ ਤੁਹਾਡੀ ਜ਼ਮੀਨ ਹੈ ਆ, ਤੁਸੀਂ ਕਿੰਨੇ ਫੁੱਟ ਹਟ ਕੇ ਕੰਮ ਕਰ ਸਕਦੇ ਹੋ?
पर तो खाली करना ही पड़ेगा।
ਇਹ ਸਾਨੂੰ ਅਸੀਂ ਇਹ ਚੀਜ਼ ਪੁੱਛਣਾ ਚਾਹ ਰਹੇ ਤੁਹਾਡੇ।
बस रोड की जगह ਛੱਡ ਕੇ
ਤੁਹਾਡਾ ਕੋਈ ਨਾ ਕੋਈ ਐਕਟ ਤਾਂ ਰੋਡ ਦਾ ਇਹੀ ਹੈ, ਰੋਡ ਦਾ
ਰੋਡ ਤੋਂ ਆ ਰਹੀ
हाँ, फिर इससे पीछे तो
ਇਸੇ ਹੁਣ ਤਾਂ ਇਸੇ ਤਾਂ 15 ਫੁੱਟ ਪਿੱਛੇ ਦੇ ਹੀ ਅਸੀਂ ਫੇਰ ਵੀ ਕਾਰਵਾਈ ਹੋ ਗਈ ਆ।
नहीं, कंस्ट्रक्शन नहीं ना उसके ਵਿੱਚ कर सकते हैं, खेती कर सकते हो, एग्रीकल्चर।
ਸਰ, ਐਗਰੀਕਲਚਰ ਪਰ ਵੀਰ
ਐਗਰੀਕਲਚਰ ਕਰ ਸਕਦਾ ਜਿਵੇਂ ਜ਼ਮੀਨ।
ਬਿਨਾਂ ਪਾਣੀ ਤੇ
ਸਬਜ਼ੀਆਂ ਹੀ ਆਉਂਦੀਆਂ, ਹੋਰ ਤਾਂ ਨਹੀਂ ਕੁਝ ਆਉਂਦਾ।
ਹਾਂ, ਨਹੀਂ, ਉਹ ਕਹਿੰਦੇ ਵੇਚ ਨਹੀਂ, ਉਗਾ ਸਕਦੇ ਆ।
हाँ, फसलां उगा सकते हो, कोई है
ਉਗਾ ਸਕਦੇ ਆ, ਪਰ ਉਗਾ ਕੇ ਵੇਚਣੇ ਕਿੱਥੇ? ਇਹ ਵੇਚਣੇ ਕਿੱਥੇ?
ਵੇਚਣ ਕਿੱਥੇ ਹੈ
नहीं। बेचनी तो मैं बताऊँ स्ट्रक्चर लगा के थोड़ी बेचनी है, मैं तो
ਯਾਰ ਜਨਾਬ?
ਫਿਰ ਬਾਗ ਤਾਂ ਉੱਥੇ ਹੀ ਆ ਗਈ।
बात।
ਟੈਂਪਰੇਰੀ ਸਟਰਕਚਰ ਦਾ ਹੀ ਆ।
ਜੀ ਕੁਛ ਨਹੀਂ ਹੈ, ਜਿਹੜੇ ਸੌਫਟ ਟਾਰਗੇਟ ਹੈ ਉਹਨਾਂ ਨੂੰ ਟਾਰਗੇਟ ਕਰਿਆ ਜਾ ਰਿਹਾ ਹੈ। ਕੁਛ ਨਹੀਂ ਹੈ, ਜੇ ਇਹਨਾਂ ਦਾ ਦਮ ਹੈਗਾ, ਠੇਕਾ ਖੁੱਲਿਆ, ਠੇਕਾ ਢਾਹ ਕੇ ਦਿਖਾ ਦਿਓ।
ਠੇਕਾ ਅੱਜ ਤੋੜ ਦੋ ਯਾਰ, ਹੁਣੀ ਤੋੜ ਦੋ, ਹੁਣੀ ਤੋੜ ਦੋ ਜੇ ਹੁਣ
ਓਪਨ ਚੈਲੰਜ ਹੈ।
ਫਿਰ ਠੇਕਾ ਤੋੜੂ ਜਾਂ ਕੋਈ ਠੇਕਾ ਹੁਣ?
ਤੁਮੇ ਤੋੜਨੀ ਹੈ
ਮੇਰੀ ਗੱਲ ਸੁਣੋ, ਠੇਕੇ ਕੇ ਬਾਹਰ ਸਵੇਰੇ ਸਾਜਰੇ 5 ਵਜੇ ਲਾਈਨਾਂ ਲੱਗ ਜਾਂਦੀਆਂ, 9
ਹੋਏਗੀ ਕਾਰਵਾਈ ਆਉਣ ਵਾਲੇ ਟਾਈਮ ਵਿੱਚ ਹੋਏਗੀ। ਹਾਂ,
ਬਾਈ।
ਵਜੇ ਠੇਕਾ ਖੁੱਲਦਾ।
ਨਹੀਂ, ਠੇਕਾ ਹੈ ਕਿ ਮੰਦਰ ਹੈ ਉਹ?
ਉਹੀ ਹੁਣ ਤੁਸੀਂ ਉਹੀ ਲਾ ਲਓ, ਹੁਣ ਕਿਆ ਕਹਿ ਸਕਦੇ ਆ?
ਬਾਈ, ਇਹਨਾਂ ਵਾਸਤੇ ਮੰਦਰ ਹੋਊਗਾ, ਸਾਡੇ ਵਾਸਤੇ ਉਹ ਠੇਕਾ ਗਾ।
ਹਾਂ, ਮੈਂ ਉਹੀ ਗੱਲ ਕਹਿ ਰਿਹਾ ਨਾ ਕਿ ਪੈਸੇ ਚੜ ਰਹੇ ਇਹਨਾਂ ਨੂੰ, ਇਹਨਾਂ ਲਈ ਤਾਂ ਮੰਦਰ ਹੈ, ਪੈਸਾ ਆ ਰਿਹਾ ਜੀ।
ਜਿੱਥੇ ਪੈਸਾ ਚੜਦਾ ਉਹ ਮੰਦਰ ਹੀ ਹੁੰਦਾ।
ਨਹੀਂ, ਤੁਹਾਡੇ ਕੋਲ ਕੀ ਸਬੂਤ ਹੈ? ਨਹੀਂ ਨਹੀਂ, ਇਹ ਗੱਲ ਨਹੀਂ। ਬਿਲਕੁਲ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਸ ਜਗ੍ਹਾ ਉੱਤੇ ਅਫਸਰ ਸਾਹਿਬਾਨਾਂ ਨੇ ਆਪਣਾ ਪੱਖ ਦਿੱਤਾ, ਉਹਨਾਂ ਵੱਲੋਂ ਕਿਹਾ ਗਿਆ ਕਿ ਇਸ ਜਗ੍ਹਾ ਉੱਤੇ ਜੋ ਨੋਟਿਸਾਂ ਤੋਂ ਬਾਅਦ ਕਾਰਵਾਈ ਕੀਤੀ ਹੈ, ਤਾਂ ਇਸ ਦੇ ਨਾਲ ਉਹਨਾਂ ਨੂੰ ਦੱਸਿਆ ਗਿਆ ਕਿ ਹੋਰ ਵੀ ਜਿਹੜੀਆਂ ਇਸ ਤਰੀਕੇ ਦੇ ਨਜਾਇਜ਼ ਕਬਜ਼ੇ ਨੇ, ਨਜਾਇਜ਼ ਉਸਾਰੀਆਂ ਨੇ, ਜੋ ਕਿ ਰੋਡ ਦੇ ਵਿੱਚ ਦਿੱਕਤ ਲੈ ਕੇ ਆ ਰਹੀਆਂ ਨੇ, ਉਹਨਾਂ ਦੇ ਉੱਤੇ ਅਸੀਂ ਲਗਾਤਾਰ ਕਾਰਵਾਈ ਕਰ ਰਹੇ ਹਾਂ, ਜਿਸ ਕਾਰਨ ਆਉਣ ਵਾਲੇ ਦਿਨਾਂ 'ਚ ਇਸ ਤਰੀਕੇ ਦੀਆਂ ਹੋਰ ਵਾਇਓਲੇਸ਼ਨ ਜਿਹੜੀਆਂ ਕਾਰਵਾਈਆਂ ਨੇ ਉਹ ਕੀਤੀਆਂ ਜਾਣਗੀਆਂ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।
ਸਰਬਜੀਤ ਕੌਰ ਹੈ।
ਤੇ ਕੀ ਅੱਜ ਜਿਹੜਾ ਤੁਸੀਂ ਕਾਰਵਾਈ ਨੂੰ ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਪੂਰਾ ਧੱਕਾ। ਮੇਰੀ ਇੱਥੇ ਦੁਕਾਨ ਹੈ, ਟੈਂਟਾਂ 'ਚ ਪਾਰਟਨਰਸ਼ਿਪ ਹੈ। ਮੈਂ ਕੈਨੇਡਾ ਤੋਂ ਆਈ ਹਾਂ ਵੀਰਵਾਰ ਨੂੰ 7 ਵਜੇ, ਜਦੋਂ ਪਤਾ ਲੱਗਿਆ। ਮੈਨੂੰ ਕੋਈ ਵੀ ਨੋਟਿਸ ਨਹੀਂ ਹੈਗਾ। ਦੂਜੀ ਗੱਲ, ਜਿਹੜੀ ਜ਼ਮੀਨ ਦੇ ਇਹ ਆਏ ਨੇ ਨੋਟਿਸ, ਸਾਡੀ ਜ਼ਮੀਨ ਦਾ ਨੰਬਰ ਹੀ ਨਹੀਂ ਉਹ ਨੋਟਿਸ ਆਏ।
ਹੂੰ
ਇੱਧਰ ਆਪਣਾ ਕੋਈ ਜਿਹੜੀ ਇੱਥੇ ਨਾਲਾ ਹੁੰਦਾ ਸੀਗਾ ਜਿਹਦੇ ਨਾਲ ਅਸੀਂ ਆਪਣੀ ਜ਼ਮੀਨ ਨੂੰ ਪਾਣੀ ਲਾਉਂਦੇ ਤੇ।
ਹੂੰ ਹਾਂਜੀ
ਪਹਿਲਾਂ ਤਾਂ ਤੁਸੀਂ ਦੇਖੋ ਸਰਕਾਰ ਨੇ ਨਾਲਾ ਬੰਦ ਕਰਤਾ। ਮੁੜ ਕੇ ਜੇ ਅਸੀਂ ਲਸਣ ਪਿਆਜ਼ ਲਾਉਂਦੇ, ਅਸੀਂ ਪਾਣੀ ਛੱਡ ਕੇ ਜਾਂਦੇ, ਰਾਤੋਂ ਰਾਤ ਸਾਡੇ ਕਿਰਾਏਦਾਰ ਸਮਾਨ ਪੱਟ ਲੈਂਦੇ ਆ। ਮੁੜ ਕੇ ਜੇ ਅਸੀਂ ਮੱਝਾਂ ਰੱਖਦੇ ਹਾਂ, ਕਹਿੰਦੇ ਸਾਨੂੰ ਸਮੈਲ ਆਉਂਦੀ ਗੋਹੇ ਦੀ। ਮੇਨ ਦਿੱਕਤ ਜਿਹੜੀ ਇੱਥੇ VIP colony ਬਣੀ ਹੈ, ਇੱਕ ਦੋ ਕੋਈ ਨਾ ਜੱਜ ਲੰਘਿਆ ਇੱਥੋਂ, ਉਹਨੂੰ ਆਈ ਦਿੱਕਤ। ਸ਼ਾਮ ਨੂੰ 5 ਵਜੇ ਹੁੰਦੀ ਸਕੂਲ ਨੂੰ ਛੁੱਟੀ, ਉਹ ਨਹੀਂ ਕਿਸੇ ਨੂੰ ਦਿਖ ਰਿਹਾ। ਅੱਗੇ ਠੇਕਾ ਹੈ, 15 ਕਰੋੜ ਦਾ ਟੈਂਡਰ ਚੜਿਆ ਉਹਦਾ, ਸਾਰੇ ਗਵਰਨਮੈਂਟ ਅਫਸਰ ਉੱਥੋਂ ਤੋਂ ਦਾਰੂ ਲੈ ਕੇ ਜਾਂਦੇ ਆ। ਇਹ ਜਿੰਨੇ ਨਿਊ ਚੰਡੀਗੜ੍ਹ ਦੇ ਅਫਸਰ ਹੈ, ਇੱਥੋਂ ਸਬਜ਼ੀਆਂ ਲੈ ਕੇ ਜਾਂਦੇ, ਕਹਿੰਦੇ ਉੱਥੇ ਸ਼ੋਅਰੂਮਾਂ 'ਚ ਨਾਰੀਅਲ ਸਾਨੂੰ 150 ਦਾ ਮਿਲਦਾ। ਇੱਥੋਂ ਇਹ ਨਾਲੇ ਤਾਂ ਕਹਿੰਦੇ ਦੁਕਾਨਾਂ ਵਾਲਿਆਂ ਨੂੰ ਅਸੀਂ ਪ੍ਰਸ਼ਾਸਨ ਦੇ ਬੰਦੇ ਆ, ਨਾਲੇ ਡਿਸਕਾਊਂਟ ਲੈ ਕੇ ਜਾਂਦੇ, ਨਾਲੇ ਸਬਜ਼ੀਆਂ। ਸਾਨੂੰ ਕਹਿੰਦੇ ਐਗਰੀਕਲਚਰ ਲੈਂਡ ਆ। ਬਈ ਸਬਜ਼ੀਆਂ ਹੀ ਵੇਚ ਰਹੇ ਆ ਐਗਰੀਕਲਚਰ ਲੈਂਡ 'ਚ, ਅਸੀਂ ਹੋਰ ਕੀ ਕਰ ਰਹੇ ਆ?
ਐਗਰੀਕਲਚਰ ਤਾਂ ਸਬਜ਼ੀਆਂ ਵੀ ਆਉਂਦੀਆਂ ਹੀ ਹੈ।
ਸਬਜ਼ੀਆਂ ਹੀ ਵੇਚੂਗੇ। ਮੁੜ ਕੇ ਜੇ ਕੱਲ੍ਹ ਨੂੰ ਅਸੀਂ ਡੰਗਰ ਰੱਖੇ ਇੱਥੇ, ਸਾਨੂੰ ਇਹਨਾਂ ਨੇ ਡੰਗਰ ਨਹੀਂ ਰੱਖਣ ਦੇਣੇ, ਫਿਰ ਇਹਨਾਂ ਨੂੰ ਸਮੈਲ ਮਾਰਦੀ ਹੈ। ਜਾ ਕੇ ਸਾਡੇ ਘਰ ਦੇਖੋ, ਸਾਰੇ ਰੋਜੀ ਰੋਟੀ ਵਾਲੇ। ਜੇ ਤਾਂ ਅਸੀਂ ਪ੍ਰਸ਼ਾਸਨ ਨੂੰ ਚੜਾ ਦਿੰਦੇ ਪੈਸਾ, ਜਿਵੇਂ ਧਨਾਸ ਮਾਰਬਲ ਮਾਰਕੀਟ ਨੂੰ ਚੜਾਇਆ, 15-20 ਲੱਖ ਰੁਪਏ ਦਿੰਦੇ ਇਹਨਾਂ ਨੂੰ 2-2 4-4 ਮਹੀਨਿਆਂ ਬਾਅਦ, ਫਿਰ ਠੀਕ ਤਾਂ। ਅਸੀਂ ਮਕਾਨ ਜਿਹੜੇ ਮਾਲਕ ਆ ਉਹ ਵੀ ਗਰੀਬ ਹੈ, ਜਿਹੜੇ ਸਾਡੇ ਮਜ਼ਦੂਰ ਆ ਵਿਚਾਰੇ ਸਬਜ਼ੀਆਂ ਭਾਜੀਆਂ ਵਾਲੇ, ਇਹ ਵੀ ਗਰੀਬ ਹੈ। ਅਸਲ ਤਾਂ ਮੇਨ ਮੁੱਦਾ ਨਾ ਪੈਸੇ ਨਾਲ ਮੂੰਹ ਨਹੀਂ ਭਰ ਹੋਇਆ ਡੀਐਸਪੀ ਦਾ। ਲਲਕਾਰ ਕੇ ਕਹਿਣੀ ਮੈਂ ਆਹ ਗੱਲ, ਜੇ ਅਸੀਂ ਐਸਡੀਐਮ ਨੂੰ ਵੀ ਪੈਸਾ ਚੜਾ ਦਿੰਦੇ ਨਾ, ਇਹ ਕੰਮ ਰੁਕ ਜਾਣਾ ਤਾਂ ਫਿਰ ਡਿਲੇ ਹੋ ਜਾਣਾ ਤਾਂ। 12 ਸਾਲ ਹੋ ਗਏ ਬੁਰਜੀ ਗੱਡੀ ਨੂੰ ਇੱਥੇ, ਕਹਿੰਦੇ ਅਸੀਂ ਤੁਹਾਡੀ ਸੜਕ ਐਕਵਾਇਰ ਕਰਨੀ ਹੈ 12-12 ਫੁੱਟ ਪਿੱਛੇ, ਮੁੜ ਕੇ ਅੱਜ ਤੱਕ ਸਾਨੂੰ ਪੈਸੇ ਨਹੀਂ ਦੇ। ਅਸੀਂ ਤਾਂ ਕੁਝ ਕਹਿੰਦੇ ਹੀ ਨਹੀਂ ਭਾਈ, ਹੱਸ ਕੇ ਦੇ ਰਹੇ ਹਾਂ। ਸੜਕ ਲੈ ਲੈਣ, ਇੱਕ ਵਾਰ ਚ ਦੇਣ ਸਾਨੂੰ ਪੈਸੇ, ਨਾਲੇ ਦੇਣ ਕੋਈ ਪੱਕੇ ਸ਼ੋਰੂਮ ਜਾਂ ਦੁਕਾਨਾਂ। ਧੱਕਾ ਪੂਰਾ, ਨਾ ਤਾਂ ਅਸੀਂ ਪੰਜਾਬ ਦੇ ਰਹੇ, ਨਾ ਅਸੀਂ ਹਰਿਆਣੇ ਦੇ। ਬਾਹਰ ਦੇ ਲੋਕ ਆ ਕੇ ਇੱਥੇ ਕਾਮਯਾਬ ਹੋ ਗਏ, ਸਾਨੂੰ ਤਾਂ ਪਿੰਡ ਦਾ ਜਮੇ ਬੇੜਾ ਗਰਕ ਕਰਤਾ। ਜੇ ਸਾਨੂੰ ਇੱਥੇ ਐਗਰੀਕਲਚਰ ਕਰਨੀ, ਸਾਨੂੰ ਟਿਊਬਵੈੱਲ ਲਾ ਕੇ ਦੇਣ ਸਰਕਾਰ ਪਹਿਲਾਂ। ਮੁੜ ਕੇ ਮੈਨੂੰ ਇੱਕ ਵੀ ਨੋਟਿਸ ਨਹੀਂ। ਮੇਰੀ ਦੁਕਾਨ ਪਿੱਛੇ ਟੈਂਟਾਂ ਦੀ ਹੈ, ਕਿਵੇਂ ਢਾਹ ਦੂੰਗੇ ਇਹ? ਸੁਣੇ ਨਹੀਂ ਰਹੇ, ਪੂਰਾ ਧੱਕਾ। ਸਾਡੇ ਸਰਪੰਚ ਸਾਹਿਬ ਨੂੰ ਲੈ ਗਏ, ਇੱਕ ਮੁੰਡਾ ਵਿਚਾਰਾ ਜਿਹਦੀ ਇੱਥੇ ਕੋਈ ਦੁਕਾਨ ਵੀ ਨਹੀਂ ਸੀ, ਸਾਡੇ ਨਾਲ ਲੱਗਿਆ, ਉਹਨੂੰ ਲੱਦ ਲੈ ਗਏ। ਤੀਵੀਆਂ ਨੂੰ ਕਿਵੇਂ ਹੱਥ ਪਾ ਲੈਣਗੇ ਇਹ? ਸਾਡਾ ਰਾਈਟ ਹੈ। ਇਹਨਾਂ ਨੇ ਮੁੰਡੇ ਦਾ ਮੈਕ ਤੋੜਤਾ। ਜਿਹੜਾ ਇੱਥੇ ਪ੍ਰਸ਼ਾਸਨ ਹੈ, ਸੁਣਵਾਈ ਤਾਂ ਕੋਈ ਹੈ ਨਹੀਂ। ਫਿਰ ਅਸੀਂ ਇਹਨਾਂ ਨੂੰ ਕਿਹਾ ਭਾਈ ਅਸੀਂ ਐਂ ਕਰਦੇ ਕਿ ਸਿਕਿਉਰਿਟੀ ਗਾਰਡ ਰੱਖ ਲੈਂਦੇ ਆ, ਉਹ ਇੱਥੇ ਜਾਮ ਨਹੀਂ ਲੱਗਣ ਦਊਗਾ। ਇਹਨੇ ਡੀਐਸਪੀ ਨੇ ਉਹ ਵੀ ਨਹੀਂ ਸੁਣਿਆ। ਮਤਲਬ ਸੁਣਨ ਤਾਂ ਸਹੀ,
ਐਸਡੀਐਮ ਨੇ ਕੋਈ ਸੁਣਵਾਈ ਨਹੀਂ ਕਰੀ ਜੀ।
ਕੋਈ ਸੁਣਵਾਈ ਨਹੀਂ।
ਪਰ ਇੱਕ ਤੁਹਾਡੇ ਪਿੰਡ ਵੀ ਉਜਾੜ ਤੇ ਤੁਹਾਡੇ ਧੱਕਾ ਵੀ ਹੋ ਰਿਹਾ।
ਪਿੰਡ ਤਾਂ ਉੱਜੜੇ ਪਏ ਆ, ਤਾਂ ਸਭ ਨੂੰ ਇਹ ਪਤਾ ਹੈ। ਕੋਈ ਸਾਡੀ ਸੁਣਵਾਈ ਨਹੀਂ ਹੈ ਕਿ ਪਿੰਡ ਤਾਂ ਉੱਜੜੇ ਪਏ ਆ। ਜੇ ਅਸੀਂ ਇੱਥੇ ਫਸਲ ਬੀਜਦੇ ਆ, ਰਾਤੋਂ ਰਾਤ ਚੋਰੀ। ਕੋਈ ਸਾਨੂੰ ਇੱਥੇ ਸਾਨੂੰ ਇਹਨਾਂ ਨੇ ਕੁਝ ਹੋਰ ਵੀ ਨਹੀਂ ਕਰਨ ਦੇਣਾ। ਇਹ ਇੱਕ ਇਹਨਾਂ ਦਾ ਸਿਰਫ ਧੱਕਾ ਹੈ। ਇਹਨਾਂ ਨੂੰ ਇਹ ਵੀ ਫਲਾਈਓਵਰ ਬਣੂਗਾ, ਅਸੀਂ ਇੱਥੇ ਸੀਮਿੰਟ ਬਜਰੀ ਗੇਰੂਗੇ। ਜਿਹੜੀ ਮੇਨ ਇਹਨਾਂ ਨੂੰ ਆ ਵੀ ਤਕਲੀਫ ਹੈ। ਬਾਕੀ ਭਾਈ ਪੈਸਾ ਨਹੀਂ ਚੜਿਆ ਸਾਤੇ, ਅਸੀਂ ਹੈਗੇ ਗਰੀਬ ਬੰਦੇ। ਜੇ ਪੈਸਾ ਧੱਕ ਦਿੰਦੇ ਫਿਰ ਠੀਕ ਤਾਂ, ਫਿਰ ਓਕੇ ਦਾ ਕੰਮ।
ਅਸੀਂ ਬਾਈ ਇਹਨਾਂ ਨੂੰ ਐ ਵੀ ਕਹਿ ਲਿਆ ਬਾਈ, ਅਸੀਂ ਇਹਨਾਂ ਨੂੰ ਐ ਵੀ ਕਹਿ ਲਿਆ ਵੀ ਤੁਸੀਂ ਕੱਲ੍ਹ ਨੂੰ ਪੁਲ ਬਣਾਉਣਾ ਏ, ਅਸੀਂ ਫਿਰ ਵੀ ਕੋਆਪਰੇਟ ਕਰੂੰਗੇ ਤੁਹਾਡੇ ਨਾਲ, ਪਰ ਇਹਨਾਂ ਨੇ ਫਿਰ ਵੀ ਨਹੀਂ ਸੁਣੀ ਬਾਈ ਸਾਡੀ। ਆਰਡਰ ਹੋਏ ਵੇ ਵੀ ਪੁਲ ਬਣਨਾ ਉਰੇ ਨੂੰ।
ਮਤਲਬ ਕਿ ਦੁਖੀ ਕਰਕੇ ਤੁਸੀਂ ਜ਼ਮੀਨਾਂ ਲੈਣਾ ਚਾਹੁੰਦੇ।
ਸਿੱਧੀ ਜੀ ਗੱਲ ਆਹੀ ਹੈ, ਸਾਰਾ ਚੰਡੀਗੜ੍ਹ ਵਸਾ ਤੇ ਪਿੰਡ ਖਤਮ ਕਰਕੇ ਬਾਈ ਆ ਇੰਨਾ ਕੁ ਏਰੀਆ ਬਚਿਆ ਤਾਂ ਇਹਨੂੰ ਵੀ ਕਰ ਰਹੇ ਆ ਖਤਮ।
ਪਛਤਾਵਾ ਹੋ ਰਿਹਾ ਅੱਜ ਪਿੰਡ ਉੱਜੜ ਕੇ।
ਬਾਈ ਕਿਆ ਕਹਿ ਸਕਦੇ ਆ, ਸਾਰਾ ਪਿੰਡ ਖੜਿਆ, ਤੁਸੀਂ ਦੇਖ ਹੀ ਸਕਦੇ।
ਸ਼ੁਰੂ ਤੋਂ ਕਲੋਨੀ 'ਚ ਹੀ ਰਹਿ ਰਹੇ ਹਾਂ। ਜਿੱਦਾਂ ਕਿ
ਪਰ ਬਾਈ ਇੱਥੇ ਜਾਮ ਬਹੁਤ ਲੱਗਦਾ ਸੀ, ਕਹਿੰਦੇ ਕਿ ਪ੍ਰਸ਼ਾਸਨ ਨੇ ਤਾਂ ਕਾਰਵਾਈ ਕੀਤੀ ਅੱਜ।
ਜਾਮ ਤਾਂ ਲੱਗਦਾ ਹੀ ਸੀ, ਜਾਮ ਤਾਂ ਉੱਧਰ ਮੰਦਰ ਬਣਾਇਆ ਹੋਇਆ ਇਹਨਾਂ ਨੇ ਮੋੜ ਤੇ, ਜਿਹਨੂੰ ਠੇਕੇ ਦਾ ਨਾਮ ਦਿੱਤਾ ਹੋਇਆ, ਉੱਥੇ ਵੀ ਜਾਮ ਲੱਗਦਾ। ਆਪਾਂ ਪ੍ਰੋਟੈਸਟ ਕਰੇ 2022 'ਚ, ਐਡਮਿਨਿਸਟ੍ਰੇਸ਼ਨ ਦਾ ਰਵੱਈਆ ਦੇਖੋ, ਠੇਕਾ ਬੰਦ ਨਹੀਂ ਹੋਇਆ, ਪਰ ਜਿਹੜੇ ਗਰੀਬ, ਜਿਹੜੇ ਸਬਜ਼ੀ ਵਾਲੇ ਸਬਜ਼ੀਆਂ ਤੋਂ ਰੋਟੀ ਕਮਾ ਰਹੇ ਤੇ ਆਪਣੀ ਰੋਟੀ ਹੈ, ਰੋਜ਼ਗਾਰ ਹੀ ਹੈ ਉਹਨਾਂ ਦਾ, ਉਹ ਤੋੜਤੇ ਆ, ਪਰ ਠੇਕਾ ਨਹੀਂ।
ਜਿਹੜਾ ਸੌਫਟ ਟਾਰਗੇਟ ਹੁੰਦਾ ਹੈ ਨਾ, ਹਮੇਸ਼ਾ ਐਡਮਿਨਿਸਟ੍ਰੇਸ਼ਨ ਉਹਨੂੰ ਫੜਦਾ ਹੈ, ਸਰਕਾਰ ਉਹਨੂੰ ਫੜਦਾ ਹੈ। ਉਹ ਗਰੀਬ ਇਹਨਾਂ ਕੀ ਕਿੱਥੇ ਤੱਕ ਪਹੁੰਚ ਹੋਊਗੀ? ਕਿੱਥੇ ਤੱਕ ਵੀ ਨਹੀਂ। ਠੇਕੇ ਵਾਲੇ ਕੀ ਦੇਖੋ, ਸਿੱਧੀ ਸੈਟਿੰਗ ਹੋਊਗੀ, ਉਹ ਰੁਕ ਗਿਆ, ਉਹ ਗਰੀਬ ਮਾਰੇ ਗਏ। ਜਾਮ ਕਿਤੇ ਨਹੀਂ ਲੱਗਦਾ, ਕਿੱਥੇ ਨਹੀਂ ਲੱਗਦਾ ਦੱਸੋ, ਕਿੱਥੇ ਨਹੀਂ ਲੱਗਦਾ? ਪੀਜੀਆਈ ਚੌਂਕ ਹੈ, ਪੀਜੀਆਈ ਚੌਂਕ ਹੈ, ਕਿੰਨਾ ਕੀ ਜਾਮ ਲੱਗਦਾ ਹੈ? ਦੇਖਿਆ ਹੋਣਾ ਤੁਸੀਂ, 34 ਸੈਕਟਰ ਹੈ, ਕਿੰਨਾ ਜਾਮ ਲੱਗਦਾ ਹੈ? ਜਾਮ ਤਾਂ ਸਾਰੀ ਜਗ੍ਹਾ ਲੱਗਦਾ ਹੈ ਜੀ।
ਪਰ ਇਹ ਹੈ ਕਿ ਜਿਹੜਾ ਇਹ ਰੋਡ ਹੈ, ਇੱਕ ਪਾਸੇ ਕਾਰਵਾਈ ਹੋ ਰਹੀ, ਦੂਜੇ ਪਾਸੇ ਕਿਉਂ ਸਖਤ ਹੈ ਪ੍ਰਸ਼ਾਸਨ?
ਜੀ, ਮੈਂ ਉਹੀ ਤਾਂ ਕਹਿ ਰਿਹਾ, ਸੌਫਟ ਕਾਰਨਰ ਟਾਰਗੇਟ ਹੁੰਦਾ ਨਾ, ਸੌਫਟ ਟਾਰਗੇਟ, ਬਸ ਉਹੀ ਦੱਬਿਆ ਜਾਂਦਾ ਹੈ। ਹੁਣ ਸਬਜ਼ੀ ਵਾਲੇ ਆ, ਕਿੱਥੇ ਤੱਕ ਪਹੁੰਚ ਕਰ ਲੂੰਗੇ ਦੱਸੋ ਤੁਸੀਂ? ਕਿੱਥੇ ਤੱਕ ਮਾਰ ਮਾਰ ਲੂੰਗੇ ਆਪਣੀ ਇਹ?
ਇਹ ਸਬਜ਼ੀ ਵਾਲੇ ਤੋਂ ਗਰੀਬ ਬੰਦੇ ਸਬਜ਼ੀ ਖਰੀਦਦੇ ਸੀ ਜਾਂ ਅਮੀਰ ਵੀ ਖਰੀਦਦੇ ਸੀ ਇੱਥੇ?
ਸਾਰੇ ਹੀ ਖਰੀਦਦੇ ਸੀ, ਸਾਰੇ ਹੀ ਖਰੀਦਦੇ ਸੀ।
ਅੱਗੇ ਜੱਜ ਕਲੋਨੀ ਸਾਰੀ ਲੰਦੀ
ਜੱਜ ਕਲੋਨੀ, ਓਮੈਕਸ ਤੁਸੀਂ ਦੇਖੋਗੇ, ASI colony ਜਿਹੜੀ ਵਸੀ ਹੈ, ਸਾਰੀ ਸਬਜ਼ੀ ਇੱਧਰੋਂ ਲੈਂਦੀ ਸੀ।
ਪਰ ਸਬਜ਼ੀ ਵਾਲੀ ਚੱਕਦੇ ਫਿਰ ਅੱਜ।
ਸੌਫਟ ਕਾਰਨਰ ਵੀਰ ਜੀ, ਉਹੀ ਤਾਂ ਗੱਲ ਸਮਝ ਨਹੀਂ ਰਹੇ ਤੁਸੀਂ। ਹੁਣ ਸੌਫਟ ਟਾਰਗੇਟ ਹੈ, ਇਹਨਾਂ ਨੂੰ ਮਾਰਦੇ ਕਿੱਥੇ ਤੱਕ ਜਾਓਗੇ? ਕਿੱਥੇ ਤੱਕ ਵੀ ਨਹੀਂ। ਠੇਕੇ ਵਾਲੇ ਨੂੰ ਤੋੜ ਕੇ ਦੇਖੋ, ਠੇਕੇ ਵਾਲੇ ਨੂੰ ਤੋੜ ਕੇ ਦੇਖੋ ਤੁਸੀਂ, ਠੇਕੇ ਵਾਲੇ ਕਾ ਬੰਦ ਕਰਾ ਕੇ ਦੇਖੋ ਕੰਮ, ਦੂਜੇ ਦਿਨ ਫੇਰ ਖੋਲ ਦੂਗਾ ਉਹ।
ਅਸੀਂ ਕਹਿੰਦੇ ਆ ਵੀ ਹੁਣੀ ਚਲੋ ਸਾਡੇ ਨਾਲ, ਹੁਣ ਵੀ ਨਹੀਂ ਜਾਣੇ ਨੂੰ ਤਿਆਰ ਹੈ, ਹੁਣੀ ਚਲੋ ਸਾਡੇ ਨਾਲ। ਹੋ ਗਿਆ ਪੈਰੀਫੇਰੀ ਐਕਟ ਨਹੀਂ ਹੈਗਾ ਜੀ, ਉਹ ਵੀ ਸੇਮ ਹੈ, ਸਾਰਾ ਸੇਮ ਹੈ। ਜਤਿੰਦਰ ਸਿੰਘ ਨਾਮ ਹੈ ਜੀ ਆ।
ਕਿਹੜਾ ਪਿੰਡ ਹੈ?
ਮੇਰਾ ਖੁੱਡਾ ਜੱਸੂਏ ਪਿੰਡ ਹੈ ਜੀ ਆ।
ਇਹ ਜਿਹੜੀ ਜ਼ਮੀਨ ਹੈ ਇਹ ਕਿਹਦੀ ਹੈ, ਤੁਹਾਡੀ ਹੈ?
ਹਾਂਜੀ। ਇਹ ਸਾਡੀ ਜ਼ਮੀਨ ਹੈ ਜੀ ਉਰੇ।
ਅੱਛਾ ਜੀ।
ਤੇ ਆਹ ਸਾਡਾ ਉਰੇ ਤੇ ਲੈ ਕੇ ਉਹ ਸਾਹਮਣੇ ਤੱਕ ਫਰੰਟ ਆਈ ਆ ਤੇ ਪਿੱਛੇ ਨੂੰ ਵੀ ਆਈ ਆ। ਇਹ ਪੂਰੀ ਧੱਕੇਸ਼ਾਹੀ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਆ, ਇਹ ਜਿੰਨੀ ਸਾਰੀ ਧੱਕੇਸ਼ਾਹੀ ਚੱਲ ਰਹੀ ਆ। ਤੇ ਇਹਨਾਂ ਨੇ ਅੱਗੇ ਜਿਹੜੀ ਅੱਗੇ ਤੁਸੀਂ ਆਹ ਸਕੂਲ ਦੀ ਕੰਧ ਦੇਖੋ ਜੀ, ਇੱਕ ਮਿੰਟ, ਇੱਕ ਮਿੰਟ ਇੱਧਰ ਨੂੰ ਹੋਇਓ। ਆਹ ਸਕੂਲ ਦੀ ਕੰਧ ਦੇਖੋ ਜੀ, ਆਹ ਕਿੱਥੇ ਆ? ਠੀਕ ਹੈ ਜੀ, ਆਹ ਬਾਹਰ ਹੈ, ਇਹ ਤਾਂ ਨਹੀਂ ਜਾਮ ਲੱਗਦਾ ਹੀ ਆ। ਇਹਨਾਂ ਨੇ ਇੱਕੇ ਮੁੱਦਾ ਰੱਖਿਆ ਹੋਇਆ, ਸਿਰਫ ਜਾਮ ਲੱਗਦਾ। ਆਹ ਪ੍ਰਸ਼ਾਸਨ ਦਾ ਖੰਭਾ ਲੱਗਿਆ ਭਈ, ਆਹ ਦੇਖੋ ਇੱਧਰ, ਆਹ ਨਹੀਂ ਜਾਮ ਲੱਗਦਾ ਹੈਗਾ, ਇਹ ਵੀ ਸੜਕ ਦੇ ਉੱਪਰ ਹੀ ਆ। ਸਾਡੀ ਦੁਕਾਨਾਂ ਤਾਂ ਖੰਭੇ ਦੇ ਪਿੱਛੇ ਦੀਆਂ ਹੀ ਆ, ਫਿਰ ਵੀ ਇਹ ਕਹਿੰਦੇ ਕਿ ਨਹੀਂ। ਆਹ ਸਕੂਲ ਦੀ ਕੰਧ ਦੇਖੋ ਕਿੱਥੇ ਹੈ ਔਰ ਦੁਕਾਨਾਂ ਕਿੱਥੇ ਦੀਆਂ ਹੀ ਆ।
ਇਹ ਸਕੂਲ ਨੂੰ ਦਿੱਕਤ ਆ ਰਿਹਾ ਆਵਾਜਾਈ?
ਭਾਜੀ, ਸਕੂਲ ਦਿੱਕਤ ਆ ਰਿਹਾ ਨਹੀਂ ਆ ਰਿਹਾ, ਉਹ ਸਾਨੂੰ ਨਹੀਂ ਪਤਾ। ਸਾਨੂੰ ਇਹਨਾਂ ਨੇ ਕਿਹਾ ਸੀਗਾ ਵੀ ਤੁਹਾਡੀ ਦੁਕਾਨਾਂ ਸੜਕ ਤੇ ਹੈ ਤਾਂ ਦਿੱਕਤ ਆ ਰਹੀ, ਤਾਂ ਮੈਂ ਤੁਹਾਨੂੰ ਸਕੂਲ ਦੀ ਕੰਧ ਦਿਖਾ ਰਿਹਾ ਕਿ ਇਹ ਸੜਕ ਤੇ ਨਹੀਂ ਹੈਗੀ, ਹੈ ਕਿ ਨਹੀਂ? ਅੱਗੇ IAS IPS colony ਬਣੀ ਹੈ, ਉਹ ਸਾਰੇ ਉਹ ਕੰਪਲੇਂਟ ਕਰ ਰਹੇ ਹੈ, ਉਹਨਾਂ ਨੂੰ ਉਰੇ ਤੰਗੀ ਆਉਂਦੀ ਹੈ ਵੀ ਸਾਨੂੰ ਤੰਗੀ ਆਉਂਦੀ, ਜਾਮ ਲੱਗਦਾ, ਉਰੇ ਗੱਡੀਆਂ ਖੜਦੀਆਂ। ਭਾਜੀ, ਡਿਊਟੀ ਟਾਈਮ ਜਦ 9 ਵਜੇ ਜਾਂਦੇ ਆ ਜਾਂ ਸਵੇਰੇ 9 ਵਜੇ ਜਾਂਦੇ ਆ, ਉਧਰਲੇ ਪਾਸੇ ਜਾਮ ਹੁੰਦਾ ਹੈ। ਸਵੇਰੇ 5 ਵਜੇ ਡਿਊਟੀ ਆਫ ਹੁੰਦੀ ਹੈ, ਇੱਧਰ ਨੂੰ ਜਾਮ ਹੁੰਦਾ ਹੈ। ਅੱਗੇ ਨਿਊ ਚੰਡੀਗੜ੍ਹ ਬਣਿਆ, ਖੇਤ ਹੀ ਖੇਤ ਦੇ ਬਾਈ ਆ, ਜਿੱਥੇ ਜਿੱਥੇ ਇੱਕ ਗੱਡੀ ਲੰਘਦੀ ਸੀ ਨਾ, ਦੋ ਲੰਘਦੀ ਦੀਆਂ, ਹੁਣ 40 ਗੱਡੀਆਂ ਲੰਘਦੀਆਂ ਇੱਕ ਪਾਸੇ ਨੂੰ। ਜਾਮ ਤਾਂ ਆਟੋਮੈਟਿਕ ਲੱਗਣਾ ਹੀ ਲੱਗਣਾ ਹੈ।
ਰੋਡ ਤੇ ਕਾਰਵਾਈ ਕੀਤੀ, ਪਰਲੇ ਤੇ ਵੀ ਕੀਤੀ ਜਾ ਰਹੀ ਹੈ?
ਭਾਜੀ, ਹਲੇ ਜੋ ਸਾਨੂੰ ਪ੍ਰਸ਼ਾਸਨ ਨੇ ਨੋਟਿਸ ਦਿਆ, ਉਹਦੇ ਹਿਸਾਬ ਨਾਲ ਪੂਰੀ ਕਾਰਵਾਈ ਹੋ ਰਹੀ ਹੈ, ਬਾਕੀ ਸਾਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਹੈਗਾ।
ਜ਼ਮੀਨ ਅਕਵਾਇਰ ਵਾਸਤੇ।
ਤਿਆਰੀ ਹੈ ਤੁਹਾਡੀ?
ਭਾਜੀ, ਅਸੀਂ ਪੂਰਾ ਸਾਡੇ ਪਿੰਡ ਦੇ ਖੜੇ ਹੀ ਆ, ਆਹ ਸਾਡੇ ਸਿਆਣੇ ਸਿਆਣੇ ਬੰਦੇ ਵੀ ਖੜੇ ਹੀ ਪਿੰਡ ਦੇ, ਸਾਰੇ ਕੋਆਪਰੇਟ ਕਰਨ ਨੂੰ ਤਿਆਰ ਆਈ ਆ, ਪਰ ਪ੍ਰਸ਼ਾਸਨ ਸਾਡੇ ਨਾਲ ਤਾਂ ਕੋਆਪਰੇਟ ਕਰੇ, ਕੋਈ ਕਰੇ ਨਹੀਂ ਰਹੀ।
ਅੱਗੇ ਕੋਈ ਮਾਨਯੋਗ ਅਦਾਲਤ 'ਚ ਕੇਸ ਪਾਇਆ ਹੋਇਆ?
ਭਾਜੀ, ਕੇਸ ਪਾਇਆ ਹੋਇਆ, ਉਹਦੀ 29 ਤਰੀਕ ਲੱਗੀ ਹੋਈ ਹੈ।
ਕੀ ਆਪਣਾ?
ਬਲਦੇਵ ਸਿੰਘ ਜੀ।
ਕਿਹੜਾ ਪਿੰਡ ਹੈ?
ਖੁੱਡਾ ਜੱਸੂ ਜੀ।
ਇਹ ਜਿਹੜੀ ਕਾਰਵਾਈ ਹੋ ਰਹੀ ਹੈ, ਸਹੀ ਹੈ ਇਹ?
ਇਹ ਕਾਰਵਾਈ ਬਿਲਕੁਲ ਗਲਤ ਹੋਈ, ਧੱਕਾ ਹੋ ਰਿਹਾ। ਚੰਡੀਗੜ੍ਹ ਪ੍ਰਸ਼ਾਸਨ ਨੇ ਕੋਈ ਸੁਣੀ ਨਹੀਂ। ਸਾਡੇ ਐਕਸ ਸਰਪੰਚ ਬਲਵਿੰਦਰ ਜੀ ਤੇ ਹੋਰ ਬੰਦੇ ਕੰਪਰੋਮਾਈਜ਼ ਵਾਸਤੇ ਵੀ ਗੱਲਬਾਤ ਕਰਨੇ ਨੂੰ ਵੀ ਤਿਆਰ ਤੇ ਵੀ ਅਸੀਂ ਇਹਨਾਂ ਨੂੰ ਹੋਰ ਵੀ ਜਿੰਨੀ ਪ੍ਰਸ਼ਾਸਨ ਕਹਿੰਦਾ ਸੜਕ ਖਾਲੀ ਕਰ ਦੂੰਗੇ, ਜਗ੍ਹਾ ਛੱਡ ਦੂੰਗੇ, ਸਾਡੇ ਨਾਲ ਬੈਠ ਕੇ ਗੱਲ ਕਰ ਲਓ। ਤਾਂ ਇਹਨਾਂ ਨੇ ਕਿਹਾ ਵੀ ਸਾਡੇ ਕੋਲ ਕੋਈ ਆਰਡਰ ਨਹੀਂ, ਸਾਨੂੰ ਤਾਂ ਢਾਣੇ ਕੀ ਆਰਡਰ ਹੈ। ਹਾਲ ਕਿ ਇਸ ਤੇ ਵੀ ਜ਼ਿਆਦਾ ਟ੍ਰੈਫਿਕ ਠੇਕੇ ਕੇ ਪਾਸ ਸ਼ਾਮ ਨੂੰ ਜਾ ਕੇ ਦੇਖਿਓ, ਉੱਥੇ ਵੀ ਬਹੁਤ ਜਾਮ ਲੱਗ ਜਾਂਦਾ। ਔਰ ਜਦੋਂ ਸਕੂਲ ਕੀ ਛੁੱਟੀ ਹੁੰਦੀ, ਨਾ ਕੋਈ ਇੱਥੇ ਟ੍ਰੈਫਿਕ ਪੁਲਿਸ ਵਾਲਾ ਖੜਦਾ, ਨਾ ਕੋਈ ਖੜਦਾ। ਉਹ ਜਾਮ ਨੂੰ ਦੇਖਦੇ ਨਹੀਂ, ਬਸ ਸਿਰਫ ਅਫਸਰਾਂ ਕੀ ਸਹੂਲਤ ਵਾਸਤੇ ਧੱਕਾ ਕਰਤੇ ਆ, ਗਰੀਬ ਲੋਕਾਂ ਨੂੰ ਠਾਲਤੇ ਆ। ਇਹ ਸਰਾਸਰ ਧੱਕਾ ਹੋਇਆ। ਜਾਂ ਤਾਂ ਇਹ ਜ਼ਮੀਨ ਐਕਵਾਇਰ ਕਰ ਲੈਂਦੇ, ਇਹ ਪੈਸੇ ਦੇ ਦਿੰਦੇ, ਨਾ ਤਾਂ ਇਹ ਜ਼ਿਮੀਂਦਾਰਾਂ ਨੂੰ ਕਰਕੇ ਖਾਣ ਦੇ ਰਹੇ ਹੈ ਤੇ ਨਾ ਹੀ ਕੋਈ ਕਾਰੋਬਾਰ ਕਰਨ ਦੇ ਰਹੇ। ਪਾਣੀ ਇੱਥੇ ਪਹਿਲਾਂ ਨਹੀਂ, ਇਹ ਗੰਦੇ ਨਾਲੇ ਦਾ ਪਾਣੀ ਲਾਉਂਦੇ ਤੇ ਸਬਜ਼ੀ ਸੁਬਜ਼ੀਆਂ ਚਰੀਆਂ ਚੁਰੀਆਂ ਬੀਜ ਲੈ, ਉਹ ਵੀ ਬੰਦ ਕਰਤੇ ਆ ਤੇ ਕੋਈ ਸਾਧਨ ਨਾ ਰਿਹਾ ਤਾਂ ਇਹਨਾਂ ਨੇ ਛੋਟੇ ਮੋਟੇ ਆਪਣੇ ਆਪਣੇ ਕੰਮ ਖੋਲ੍ਹ ਲਏ, ਤਾਂ ਉਹ ਵੀ ਅੱਜ ਇਹਨਾਂ ਨੇ ਉਜਾੜ ਤੇ। ਸਾਡੇ ਨਾਲ ਬਹੁਤ ਧੱਕਾ ਹੋਇਆ। ਅਸੀਂ ਫੇਰ
ਇਹ ਪੰਜਾਬ ਦੇ ਪਿੰਡ ਸੀ ਜੀ, ਚੰਡੀਗੜ੍ਹ ਬਣੇ, ਤੁਹਾਨੂੰ ਫਾਇਦਾ ਹੋਇਆ, ਨੁਕਸਾਨ?
ਸਾਨੂੰ ਤਾਂ ਨੁਕਸਾਨ ਹੋਇਆ। ਸਾਨੂੰ ਸਭ ਤੋਂ ਜ਼ਿਆਦਾ ਚੰਡੀਗੜ੍ਹ ਵਾਲੇ ਪਿੰਡਾਂ ਵਾਲਿਆਂ ਨੂੰ ਨੁਕਸਾਨ ਹੋਇਆ। ਸ਼ਹਿਰਾਂ ਵਾਲਿਆਂ ਨੂੰ ਕੋਈ ਨੁਕਸਾਨ ਨਹੀਂ, ਪਿੰਡਾਂ ਵਾਲਿਆਂ ਨੂੰ ਨੁਕਸਾਨ ਹੋਇਆ। ਸਾਡੀ ਜ਼ਮੀਨਾਂ ਕੌਡੀਆਂ ਕੇ ਭਾਅ ਖੋਹ ਲਈਆਂ ਇਹਨਾਂ ਨੇ, ਤਾਂ ਸਾਨੂੰ ਪੂਰਾ ਮੁਆਵਜ਼ਾ ਵੀ ਨਹੀਂ ਮਿਲਿਆ। ਹਾਲ ਕਿ ਬੈਰੀਅਲ ਤੋਂ ਅੱਗੇ ਸੰਗਾਰੀ ਵਾਲਾ 8-8, 25-25 ਕਰੋੜ ਰੁਪਈਏ ਨੂੰ ਕਿੱਲੇ ਵਿਕ ਰਹੇ। ਉਰੇ ਸਾਡੇ ਉਹੀ 70-80 ਲੱਖ ਰੁਪਈਏ ਥਾਈਂ ਪਹੁੰਚ ਗਿਆ, ਉਹ ਵੀ ਇਸ ਥਾਈਂ ਵੀ ਉਹੀ ਹੈ। ਤਾਂ ਹੁਣ ਨਵੇਂ ਸਿਰੇ ਐਕਵਾਇਰ ਨਹੀਂ ਹੋਈ। ਅਸੀਂ ਇਹੀ ਕਹਿ ਰਹੇ ਤੇ ਵੀ ਆਦਾ ਜਗ੍ਹਾ ਨੂੰ ਐਕਵਾਇਰ ਕਰ ਲਓ, ਇਨਕੇ ਜ਼ਿਮੀਂਦਾਰਾਂ ਪੈਸੇ ਲੈ ਕੇ ਮਿਲ ਜਮੈ ਤਾਂ ਆਪਣੇ ਹੋਰ ਪਾਸੇ ਚਲੇ ਜਾਉਂਗੇ। ਉਹ ਵੀ ਨਹੀਂ ਮੰਨੀ ਤੇ ਅੱਜ ਸਰੇਆਮ ਧੱਕਾ ਕਰਿਆ। ਇਸ ਕੀ ਅਸੀਂ ਸਖਤ ਨਿਖੇਧੀ ਕਰਦੇ ਹਾਂ।